ਪੰਜਾਬ ਦੇ ਅੰਦਰ ਹਰ ਪੰਜਾਬੀ ਇਹ ਚਾਹੁੰਦਾ ਕਿ ਪੰਜਾਬ 'ਚ ਅਮਨ ਹੋਏ, ਸ਼ਾਂਤੀ ਹੋਏ, ਭਾਈਚਾਰਾ ਹੋਏ। ਇਹ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਕਹਿੰਦੇ ਨੇ। ਮੈਂ ਕਹਿਣਾ ਚਾਹੁੰਦਾ, ਇਹਨਾਂ ਦੇ ਬਿਆਨ ਕੱਢੋ। ਜਦ ਇਹਨਾਂ ਨੇ ਸਰਕਾਰ ਬਣਾਣੀ ਸੀ, ਕੇਜਰੀਵਾਲ ਤੋਂ ਲੈ ਕੇ ਭਗਵੰਤ ਸਿੰਘ ਮਾਨ, ਹਰਜੋਤ ਬੈਂਸ, ਉਹ ਇੱਕ ਬੀਬੀ ਚੁਟਕੀਆਂ ਵੀ ਮਾਰਦੀ ਹੁੰਦੀ ਸੀ। ਔਰ ਕਈ ਉਹਨਾਂ ਨੇ ਸਰਕਾਰ ਬਣਾਉਣ ਤੋਂ ਪਹਿਲਾਂ ਇਹ ਚੈਲੰਜ ਕੀਤਾ ਸੀ ਕਿ ਸੱਤਾ ਛੱਡ ਦਿਓ, ਜੇ ਤੁਹਾਨੂੰ ਤੁਸੀਂ ਐਮਐਸਪੀ ਨਹੀਂ ਦੇ ਸਕਦੇ, ਸਾਡੀ ਸਰਕਾਰ ਬਣਨ ਦਿਓ, ਅਸੀਂ ਇੱਕ ਘੰਟੇ 'ਚ ਐਮਐਸਪੀ ਦੇਵਾਂਗੇ। ਕਿਆ ਮਿਲੀ ਐਮਐਸਪੀ? ਔਰ ਇਹ ਕਹਿੰਦੇ ਆ ਕ੍ਰਿਸ਼ੀ ਸਟੇਟ ਦਾ ਸਬਜੈਕਟ ਹੈ। ਓਏ, ਹਰਿਆਣਾ ਸਾਡੇ ਚੋਂ ਨਿਕਲਿਆ, ਹਰਿਆਣਾ ਪੰਜਾਬ ਚੋਂ ਨਿਕਲਿਆ, ਹਰਿਆਣਾ ਦੇ ਅੰਦਰ ਬੀਜੇਪੀ ਦੀ ਸਰਕਾਰ ਹੈ। ਹਰਿਆਣਾ ਦੇ ਅੰਦਰ ਬੀਜੇਪੀ ਚੌਵੀ ਫਸਲਾਂ ਦੇ ਉੱਤੇ ਐਮਐਸਪੀ ਦੇ ਰਹੀ ਹੈ ਮਿੱਤਰੋ, ਚੌਵੀ ਫਸਲਾਂ ਤੇ। ਕੱਲੀ ਫਸਲਾਂ ਤੇ ਨਹੀਂ ਦੇ ਰਹੀ, ਟੀਂਡਾ, ਤੋਰੀ, ਸ਼ਿਮਲਾ ਮਿਰਚ, ਟਮਾਟਰ, ਸਬਜ਼ੀਆਂ ਤੇ ਵੀ ਐਮਐਸਪੀ ਦੇ ਰਹੀ ਹੈ। ਔਰ ਇਹਨਾਂ ਨੇ ਕਿਸਾਨਾਂ ਦਾ ਕੀ ਕੱਲ ਹਾਲ ਕਰਕੇ ਰੱਖਿਆ ਪੰਜਾਬ 'ਚ? ਕਿਆ ਇਹਨਾਂ ਨੂੰ ਕਿਸਾਨਾਂ ਦੀ ਕੋਈ ਚਿੰਤਾ? ਉਲਟਾ ਕਿਸਾਨਾਂ ਦੀ ਜ਼ਮੀਨ ਖੋਹਣ ਲੈ ਰਹੇ ਸੀ। ਔਰ ਅੱਜ ਇਹ ਜੋ ਮਰਜ਼ੀ ਕਹਿਣ, ਇਹ ਪੰਜਾਬ ਦੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਪੰਜਾਬੀਆਂ ਦੀ ਜਿੱਤ ਹੈ। ਇਹਨਾਂ ਨੂੰ ਘੁਟਨਿਆਂ ਭਾਰ ਲਿਆਤਾ, ਕਿਉਂਕਿ ਪੰਜਾਬ 'ਚ ਬੋਰਡ ਲੱਗ ਗਏ ਸੀ ਕਿ ਤੁਹਾਨੂੰ ਅਸੀਂ ਅੰਦਰ ਨਹੀਂ ਵੜਨ ਦਿਆਂਗੇ। ਮਿੱਤਰੋ, ਮੈਂ ਤੁਹਾਨੂੰ ਕਹਿਣਾ ਚਾਹਨਾ, ਬੀਜੇਪੀ ਸੱਤਾ ਦੇ ਲਈ ਤਿਆਰ ਹੈ। ਅਸੀਂ ਪੋਲੀਟੀਕਲ ਪਾਰਟੀਆਂ, ਅਸੀਂ ਪੰਜਾਬ 'ਚ ਰਾਜ ਚਾਹੁੰਦੇ ਹਾਂ, ਪਰ ਅਸੀਂ ਰਾਜ ਇਹਨਾਂ ਦੀ ਤਰ੍ਹਾਂ ਭ੍ਰਸ਼ਟਾਚਾਰ ਕਰਨ ਲਈ ਨਹੀਂ ਚਾਹੁੰਦੇ। ਅਸੀਂ ਜਨਤਾ ਦੀ, ਗਰੀਬ ਦੀ, ਕਿਸਾਨ ਦੀ, ਮਜ਼ਦੂਰ ਦੀ ਸੇਵਾ ਲਈ ਰਾਜ ਚਾਹੁੰਦੇ ਹਾਂ। ਅਸੀਂ ਰਾਜ ਚਾਹੁੰਦੇ ਹਾਂ, ਅਸੀਂ ਰਾਜ ਚਾਹੁੰਦੇ ਹਾਂ ਕਿ ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਹੋਏ। ਅਸੀਂ ਰਾਜ ਚਾਹੁੰਦੇ ਹਾਂ ਕਿ ਪੰਜਾਬ ਦੇ ਅੰਦਰ ਇੰਡਸਟਰੀ ਵਧੇ ਫੁੱਲੇ। ਅਸੀਂ ਰਾਜ ਚਾਹੁੰਦੇ ਹਾਂ ਕਿ ਪੰਜਾਬ ਦਾ ਨੌਜਵਾਨ ਜਿਹੜਾ ਖੇਤ 'ਚ ਦਿਖਦਾ ਸੀ, ਜਿਹੜਾ ਬਾਰਡਰ ਤੇ ਦਿਖਦਾ ਸੀ, ਜਿਹੜਾ ਖੇਲ ਦੇ ਮੈਦਾਨ 'ਚ ਦਿਖਦਾ ਸੀ, ਉਹ ਮੇਰਾ ਨੌਜਵਾਨ ਨਾਲੀ 'ਚ ਨਾ ਡਿੱਗੇ। ਅਸੀਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਦੇਣਾ ਚਾਹੁੰਦੇ।